ਇਹ ਬਾਈ ਫੁੱਟ ਲੰਬਾ ਜੀ?
ਇਹ ਬਾਈ ਫੁੱਟ ਲੰਮਾ ਟਰਾਲਾ।
ਹਾਂ, ਇਹ ਬਾਈ ਫੁੱਟ ਲੰਬਾ ਜੀ ਟਰਾਲਾ, ਹਾਂ ਜੀ, ਡਬਲ ਹਿੱਸਾ।
ਡਬਲ ਹਿੱਸੇ।
ਤੇ
ਆਹ ਟਰੈਕਟਰ ਲੋਹਾਰ ਮਾਜਰੇ ਵਾਲਿਆਂ ਨੇ ਸੇਵਾ ਹੀ ਦਿੱਤਾ, ਨੱਬੇ ਪਾਵਰ ਦਾ ਪ੍ਰੀਤ।
ਅੱਛਾ, ਇਹ ਕਿਹਨਾਂ ਨੇ ਦਿੱਤਾ ਸੀ?
ਐਮੀ ਵਿਰਕ।
ਠੀਕ ਹੈ ਜੀ। ਇਹ ਟਰੈਕਟਰ ਸੇਵਾ ਦੇ ਵਿੱਚ ਨੱਬੇ ਹਾਰਸ ਪਾਵਰ ਐਮੀ ਵਿਰਕ ਨੇ, ਲੋਹਾਰ ਮਾਜਰੇ ਵਾਲੇ ਨੇ, ਉਹਨਾਂ ਨੇ ਸੇਵਾ ਕੀਤੀ ਇੱਥੇ। ਤੇ ਇਸ ਤਰ੍ਹਾਂ ਹੀ ਉਹ ਪਰਲੇ ਪਾਸੇ ਹੋਰ ਕਾਫੀ ਮਤਲਬ ਚੀਜ਼ਾਂ ਖੜੀਆਂ ਨੇਗੀਆਂ। ਤੇ ਅਸੀਂ ਸੰਗਤ ਨੂੰ ਇੰਨੇ ਹੀ ਮੈਂ ਵਾਰ-ਵਾਰ ਜਿਵੇਂ ਆਪਾਂ ਪਹਿਲਾਂ ਵੀ ਬੇਨਤੀ ਕਰ ਰਹੇ ਹਾਂ ਕਿ ਡੇਰਾ ਬਹੁਤ ਵੱਡਾ ਹੈ, ਇੱਥੇ ਇੱਕ ਘੰਟੇ 'ਚ ਜਾਂ ਦੋ ਘੰਟਿਆਂ 'ਚ ਵੇਖਣ ਵਾਲਾ ਨਹੀਂ। ਤੇ ਸੰਗਤ ਨੂੰ ਇਹ ਵੀ ਵਾਰ-ਵਾਰ ਬੇਨਤੀ ਕਰਾਂਗੇ ਕਿ ਬੇਫਿਕਰ ਹੋ ਕੇ ਦੇਸ਼ ਵਿਦੇਸ਼ 'ਚੋਂ ਕੋਈ ਵੀ ਆਉਂਦਾ ਸੰਗਰੂਰ ਰੋਡ 'ਤੇ ਜਾਂ ਭਵਾਨੀਗੜ੍ਹ ਏਰੀਏ ਦੇ ਵਿੱਚ, ਤਾਂ ਉਹ ਬੇਝਿਜਕ ਕਿਸੇ ਵੀ ਸਮੇਂ ਇੱਥੇ ਆਣ ਕੇ ਗੁਰੂ ਘਰ ਦੇ ਵਿੱਚ ਠਹਿਰ ਸਕਦਾ। ਬੇਸ਼ੱਕ ਸੰਗਤ ਸੌ ਬੰਦਾ, ਦੋ ਸੌ ਬੰਦਾ, ਪੰਜਾਹ ਬੰਦੇ ਨੇ। ਇਹ ਡੇਅਰੀ ਫਾਰਮ ਹੈ ਜੀ, ਜਾਂ ਮੱਝਾਂ ਦਾ ਵਾੜਾ ਕਹਿ ਸਕਦੇ ਹਾਂ ਗੁਰੂ ਘਰ ਦਾ, ਤੇ ਜਿੱਥੇ ਬੜੇ ਸੋਹਣੇ ਸੁਚੱਜੇ ਢੰਗ ਨਾਲ ਵੇਖੋ ਤਿਆਰ ਕੀਤਾ ਹੋਇਆ।
ਇੱਥੇ ਪਾਣੀ ਦਾ ਪ੍ਰਬੰਧ ਨਾਲ ਹੀ ਕੀਤਾ ਗਿਆ।
ਠੀਕ ਹੈ ਜੀ। ਅੱਛਾ,
ਜਿਹੜਾ ਪਸ਼ੂ ਇੱਥੇ ਰਹੂਗਾ ਉਹਨੂੰ ਪਾਣੀ ਉਦੋਂ ਹੀ ਮਿਲੇਗਾ, ਆ ਪਾਣੀ ਵਾਸਤੇ ਆਊ ਨਹੀਂ, ਹਰ ਜਗ੍ਹਾ ਨਹੀਂ।
ਠੀਕ ਹੈ, ਨਾਲ ਵਾਹ,
ਪਸ਼ੂ ਨੂੰ ਪਾਣੀ ਦੀ ਲੋੜ ਨਹੀਂ ਕਿਤੇ ਜਾਣ ਦੀ।
ਹੌਲੀ ਰੱਖ ਕਰਦਾ ਆਵਿਆ ਪਾਣੀ ਵਾਲਿਆਂ ਵਿਖਾ ਦੇ ਨਾਲ ਆ ਪਾਣੀ। ਇਹਨਾਂ ਦੇ ਵਿੱਚ ਪਸ਼ੂ ਜਿਹੜੇ ਨਾਲ ਹੀ ਪਾਣੀ ਪੀਂਦੇ ਰਹਿੰਦੇ ਨੇ, ਤੇ ਗੰਦਾ ਫਿਰ ਇੱਥੋਂ ਨਿਕਲ ਜਾਂਦਾ ਇੱਧਰੋਂ ਜਿਹੜਾ ਪਾਣੀ ਖਰਾਬ ਪੁਰਾਣਾ ਹੋ ਜਾਂਦਾ ਇਹਨਾਂ 'ਚ।
ਕਿਹੜਾ ਨਹੀਂ, ਉਨਾ ਹੀ ਪਾਣੀ ਆਉਂਦਾ ਜਿੰਨਾ ਪਸ਼ੂ ਨੇ ਪੀਣਾ ਪਿੱਛੋਂ, ਵੱਧ ਨਹੀਂ ਆਉਣਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ
ਜੇ ਉਹਨੇ ਇੱਕ ਬਾਲਟੀ ਪੀਣੀ, ਬਾਲਟੀ ਆਉਣੀ ਆ।
ਠੀਕ ਹੈ ਜੀ। ਵਾਹ, ਇਹ ਬੜਾ ਵਧੀਆ ਚੀਜ਼ ਬਣਾਈ ਹੈ ਨਾ।
ਜੇ ਇੱਕ ਬਾਲਟੀ ਦੀ ਲੋੜ ਹੈ, ਬਾਲਟੀ ਪਿੱਛੋਂ ਪਾਣੀ ਆਊ।
ਠੀਕ ਹੈ।
ਆਹ ਗਊਆਂ ਦਾ ਹੈ,
ਹੂੰ ਬਾਬਾ ਜੀ, ਜਿਵੇਂ ਆਪਾਂ Gurdwara jyotisar Sahib ਪਾਤਸ਼ਾਹੀ ਛੇਵੀਂ ਪਿੰਡ ਖੁਰਾਣਾ ਭਵਾਨੀਗੜ੍ਹ ਸੰਗਰੂਰ ਰੋਡ 'ਤੇ ਹੈ ਇਹ ਪਵਿੱਤਰ ਸਥਾਨ, ਤੇ ਇੱਥੇ ਜਿਹੜੀ ਇਤਿਹਾਸ ਕੀ ਹੈ ਤੇ ਇੱਥੇ ਹੋਰ ਸੰਗਤਾਂ ਕਿਸ ਤਰ੍ਹਾਂ ਦੀਆਂ ਖੁਸ਼ੀ ਵਾਸਤੇ ਆਉਂਦੀਆਂ ਰਹਿੰਦੀਆਂ ਨੇ, ਇੱਥੇ ਅਰਦਾਸਾਂ ਹੁੰਦੀਆਂ ਨੇ?
ਇੱਥੋਂ ਦਾ ਇਤਿਹਾਸ ਹੈ। ਇੱਥੇ ਮਹਾਰਾਜ ਛੇਵੇਂ ਪਾਤਸ਼ਾਹ ਪਹਿਲਾਂ ਖੁਰਾਣੇ ਪਿੰਡ ਵਿੱਚ ਆਏ।
ਜੀ ਜੀ
ਪਿੰਡ ਵਾਲਿਆਂ ਨੇ ਜਲ ਪਾਣੀ ਨਾ ਪੁੱਛਿਆ ਤਾਂ ਮਹਾਰਾਜ ਉੱਥੇ ਤਿੰਨ ਚਾਰ ਘੰਟੇ ਬੈਠ ਕੇ ਖੁਰਾਣੇ ਦੇ ਖੇਤਾਂ ਵਿੱਚ ਆ ਗਏ।
ਜੀ ਹੂੰ ਜੀ
ਜਦੋਂ ਖੇਤਾਂ ਵਿੱਚ ਆ ਗਏ, ਬੇਰੀ ਹੇਠਾਂ ਬੈਠ ਕੇ ਤੇ ਪਿੱਛੇ ਮਾਈ ਕਰਮੋ ਸੀ, ਸਿਆਣੀ ਮਾਈ, ਉਹ ਦੁੱਧ ਦੀ ਤੌਲੀ ਲੈ ਕੇ ਆਈ।
ਜੀ ਜੀ
ਮਹਾਰਾਜ ਦੇ ਸਿੱਖਾਂ ਪੰਜਾਂ ਨੂੰ ਦੁੱਧ ਛਕਾਇਆ, ਮਹਾਰਾਜ ਨੂੰ ਛਕਾਇਆ ਤੇ ਮਹਾਰਾਜ ਨੇ ਵਰ ਦਿੱਤਾ, ਇੱਥੇ ਦੁੱਧ ਜ਼ਿਆਦਾ ਹੋਊਗਾ ਤੇ ਇੱਥੇ ਪੁੱਤਰ ਵੀ ਹੋਣਗੇ।
ਜੀ
ਦੁੱਧ ਪੁੱਤ ਦਾ ਵਰ ਦਿੱਤਾ।
ਜੀ
ਦੁੱਧ ਪੁੱਤ ਦੇ ਵਰ ਕਾਰਨ ਇੱਥੇ ਲੋਕ ਮੱਝਾਂ ਵੀ ਚੜਾਉਂਦੇ ਆ, ਗਊਆਂ ਵੀ ਚੜਾਉਂਦੇ ਆ।
ਜੀ।
ਮੱਝ ਦਾ ਇਤਿਹਾਸ ਕਰਕੇ ਤੇ ਅਸੀਂ ਗਊਆਂ ਵੀ ਰੱਖਦੇ ਹਾਂ ਤੇ ਮੱਝਾਂ ਵੀ ਰੱਖਦੇ ਹਾਂ। ਇੱਥੇ ਅਸੀਂ ਮੁੱਲ ਨਹੀਂ ਕੁਝ ਲੈਂਦੇ,
ਅੱਛਾ, ਜਿਹੜੀਆਂ ਗਾਵਾਂ ਮੱਝਾਂ ਨੇ ਸਾਰੀਆਂ ਸੰਗਤ ਸੇਵਾ ਤੋਂ ਉਹ ਕਰਦੀ ਹੈ ਜੀ।
ਸਭ ਸੇ ਸੇਵਾ ਚਾਹੁੰਦੇ, ਸੇਵਾ ਕਰ ਸੇਵਾ
ਠੀਕ ਹੈ ਜੀ। ਸੋ ਜਿਵੇਂ ਆਪਾਂ ਇਹ ਵੇਖਿਆ ਜੀ, ਤੇ ਕਿਉਂਕਿ ਇੱਥੇ ਵੇਖਣ ਵਾਸਤੇ ਬਹੁਤ ਵੱਡਾ ਡੇਰਾ ਹੈ, ਇਹਨੂੰ ਸਮਾਂ ਬਹੁਤ ਲੱਗਦਾ, ਇੱਥੇ ਸੰਗਤ ਹੀ ਚੜਾ ਦਿੰਦੀ ਹੈ ਜਿਹੜੀ ਇੱਧਰ ਗਊਆਂ ਨੇ ਤੇ ਪਿੱਛੇ ਆਪਣੇ ਉਹ ਪਿੱਛੇ ਮੱਝਾਂ ਨੇ ਗਿਆ, ਜਿੱਧਰ ਸੇਵਾਦਾਰ ਜਿਹੜੇ ਨੇ ਟਰੈਕਟਰ ਲੈ ਕੇ ਘੁੰਮ ਰਹੇ ਨੇ।
ਸਭ ਫ੍ਰੀ ਖਾਤਾ। ਇੱਧਰ ਚਲੀ ਮੱਝਾਂ ਮੱਝਾਂ
ਤੇ ਉਹ ਮੱਝਾਂ ਨੇ ਉੱਧਰ ਬਹੁਤ ਜ਼ਿਆਦਾ ਰੱਖੀਆਂ ਹੋਈਆਂ ਨੇ। ਪਰ ਇਹ ਬਾਬਾ ਜੀ ਹੋਰਾਂ ਨੇ ਜਿਵੇਂ ਦੱਸਿਆ ਕਿ ਇਹਨਾਂ ਦੇ ਵਿੱਚ ਮੁੱਲ ਖਰੀਦਿਆ ਨਹੀਂ, ਇਹ ਸੰਗਤ ਦਾ ਪਿਆਰ ਹੈ। ਸੰਗਤ ਜਿਹੜੀ ਸੇਵਾ ਵਜੋਂ ਮਤਲਬ ਕਿ ਇੱਥੇ ਭੇਟ ਕਰਦੇ ਨੇ ਸੇਵਾ। ਆ ਬਾਬਾ ਜੀ ਹੋਰਾਂ ਦੇ ਟਰੈਕਟਰ ਨੇ, ਇੱਧਰ ਟਰਾਲੀਆਂ, ਹੋਰ ਜਿੰਨਾ ਜਿਹੜਾ ਸ਼ਟਰਿੰਗ ਦਾ ਸਮਾਨ ਹੈ ਬਹੁਤ ਜ਼ਿਆਦਾ, ਕਿਉਂਕਿ ਸੇਵਾ ਨਿਰੰਤਰ ਹਰ ਵੇਲੇ ਚੱਲਦੀ ਰਹਿੰਦੀ ਹੈ ਵੱਖ-ਵੱਖ ਗੁਰਧਾਮਾਂ ਦੇ ਵਿੱਚ। ਬਹੁਤ ਹੀ ਭਾਗਾਂ ਵਾਲੀ ਇਹ ਧਰਤੀ। ਜਿਵੇਂ ਹੁਣ ਇਹ ਆਪਾਂ ਵੇਖ ਸਕਦੇ ਹਾਂ ਕਿ ਬਾਬਾ ਜੀ ਹੋਰੀ ਪਸ਼ੂਆਂ ਨੂੰ ਇੱਧਰ ਫੇਰਾ ਪਾਉਣ ਆਏ ਸਨ। ਤੇ ਇੱਕ ਦੱਸ ਦਈਏ ਕਿ ਜਿਹੜੇ ਸੇਵਾਵਾਂ ਨੇ ਵੱਖ-ਵੱਖ ਥਾਵਾਂ ਤੇ ਚੱਲ ਰਹੀਆਂ ਨੇ ਇਹਨਾਂ ਦੀਆਂ ਬਾਬਾ ਜੀ ਦੀਆਂ। ਨਾਨਕਿਆਣਾ ਸਾਹਿਬ ਹੈ, ਆਲਵਰਖ ਸਾਹਿਬ ਹੈ, ਜਿੱਥੇ ਸਾਹਿਬਜ਼ਾਦਿਆਂ ਦੇ ਪਵਿੱਤਰ ਫੁੱਲ ਮਾਤਾ ਗੁਜਰ ਕੌਰ ਜੀ ਦੇ ਉੱਥੇ ਅਸਥੀਆਂ ਜਿਹੜੀਆਂ ਨੇ ਹੇਠਾਂ ਧਰਤੀ 'ਚ ਦਬਾਈਆਂ ਹੋਈਆਂ ਨੇ, ਤਾਂਬੇ ਦੀ ਗਾਗਰ ਦੇ ਵਿੱਚ ਉਹ ਨਿਕਲੀਆਂ ਸਨ।
ਆ ਸੰਗਲ ਕਿਉਂ ਪਾਇਆ ਇਹਨੂੰ?
ਤੇ ਇਸ ਤੋਂ ਇਲਾਵਾ ਹੋਰ ਨਾਨਕਿਆਣਾ ਸਾਹਿਬ ਗੁਰਦੁਆਰਾ, ਹੋਰ ਵੱਖ-ਵੱਖ ਥਾਵਾਂ ਤੇ ਸੇਵਾ ਲਗਾਤਾਰ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ। ਤੇ ਜਿਹੜੀ ਸੰਗਤ ਹੈ ਜਦੋਂ ਵੀ ਇੱਧਰ ਕਿਤੇ ਆਉਂਦੇ ਨੇ ਲੰਘਦੇ ਵੜਦੇ, ਇੱਥੇ ਪੰ ਲਗਭਗ ਹਜ਼ਾਰ ਬੰਦੇ ਦਾ ਪ੍ਰਬੰਧ ਹੈ। ਸੰਗਤ ਦੇਰ ਰਾਤ ਕਦੇ ਵੀ ਇੱਥੇ ਆ ਸਕਦੀ ਹੈ। ਲੰਗਰ ਦਾ ਪੂਰਾ ਫੁੱਲ ਪ੍ਰਬੰਧ ਹੈ। ਸਰਾਵਾਂ ਇੱਥੇ ਵੱਖ-ਵੱਖ ਜਿਹੜੀਆਂ ਬਣੀਆਂ ਹੋਈਆਂ ਨੇ। ਇਸ ਬਹੁਤ ਹੀ ਵੱਡਾ ਵਾਢਾਕਾਰੀ ਡੇਰਾ ਤੇ ਇਸੇ ਤਰ੍ਹਾਂ ਹੀ ਇੱਥੇ ਇੱਕ ਫਿਜ਼ੀਓ ਥੈਰੇਪੀ ਦਾ ਹਸਪਤਾਲ ਹੈ, ਜਿੱਥੇ ਤਿੰਨ ਫਿਜ਼ੀਓਥੈਰੇਪਿਸਟ ਨੇ ਜਿਹੜੇ ਲੋਕਾਂ ਦੀ ਸਿਹਤ ਵਾਸਤੇ, ਲੋਕ ਆਪਣੀ ਸਿਹਤ ਸੰਭਾਲ ਵਾਸਤੇ ਇੱਥੇ ਆ ਸਕਦੇ ਨੇ ਤੇ ਬਿਲਕੁਲ ਮੁਫਤ ਸਾਰਾ ਉਹ ਇਲਾਜ ਹੁੰਦਾ। ਜਿਹੜਾ ਫਿਜ਼ੀਓਥੈਰੇਪਿਸਟ ਦੀਆਂ ਸੇਵਾਵਾਂ ਨੇ ਉਹ ਬਿਲਕੁਲ ਫਰੀ ਨੇ। ਤੇ ਇੱਧਰ ਚੱਲਦੇ ਚੱਲਦੇ ਤੁਹਾਨੂੰ ਵਿਸ਼ਾਲ ਡੇਰੇ ਦਾ ਕੁਝ ਹੋਰ ਹਿੱਸਾ ਭਾਗ ਵਿਖਾ ਦਿੰਦੇ ਹਾਂ। ਜਿਵੇਂ ਗੁਰੂ ਘਰ ਦੇ ਇੱਧਰ ਸੇਵਾ ਵਾਸਤੇ ਇੱਧਰ ਜੀਂਦ ਰੇਤਾ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਲਗਾਤਾਰ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ। ਤੇ ਇਸੇ ਤਰ੍ਹਾਂ ਹੀ ਇੱਧਰ ਜਿਵੇਂ ਆਹ ਟਰਾਲੀਆਂ ਖੜ੍ਹੀਆਂ ਨੇ, ਹੋਰ ਇੱਧਰਲੇ ਪਾਸੇ ਆਪਾਂ ਆ ਗਏ ਹਾਂ। ਤੇ ਇਹ ਟਰਾਲਾ ਵੱਡਾ, ਚਲੋ ਚਲੋ ਬਾਬਾ ਜੀ।
ਇਹ ਬਾਈ ਫੁੱਟ ਦਾ ਟਰਾਲਾ,
ਹਾਂਜੀ, ਇਹ ਬਾਈ ਫੁੱਟ ਲੰਬਾਈ,
ਇਹ ਬਾਈ ਫੁੱਟ ਲੰਮਾ ਟਰਾਲਾ,
ਹਾਂ ਇਹ ਬਾਈ ਫੁੱਟ ਲੰਬਾਈ ਟਰਾਲਾ, ਹਾਂ ਜੀ ਡਬਲ ਹਿੱਸਾ।
ਡਬਲ ਹਿੱਸੇ।
ਤੇ
ਆਹ ਟਰੈਕਟਰ ਲੋਹਾਰ ਮਾਜਰੇ ਵਾਲਿਆਂ ਨੇ ਸੇਵਾ ਹੀ ਦਿੱਤਾ, ਨੱਬੇ ਪਾਵਰ ਦਾ ਪ੍ਰੀਤ
ਅੱਛਾ, ਇਹ ਕਿਹਨਾਂ ਨੇ ਦਿੱਤਾ ਸੀ?
ਐਮੀ ਵਿਰਕ।
ਠੀਕ ਹੈ ਜੀ। ਇਹ ਟਰੈਕਟਰ ਸੇਵਾ ਦੇ ਵਿੱਚ ਨੱਬੇ ਹਾਰਸ ਪਾਵਰ ਐਮੀ ਵਿਰਕ ਨੇ, ਲੋਹਾਰ ਮਾਜਰੇ ਵਾਲੇ ਨੇ, ਉਹਨਾਂ ਨੇ ਸੇਵਾ ਕੀਤੀ ਇੱਥੇ। ਤੇ ਇਸ ਤਰ੍ਹਾਂ ਹੀ ਉਹ ਪਰਲੇ ਪਾਸੇ ਹੋਰ ਕਾਫੀ ਮਤਲਬ ਚੀਜ਼ਾਂ ਖੜੀਆਂ ਨੇਗੀਆਂ। ਤੇ ਅਸੀਂ ਸੰਗਤ ਨੂੰ ਇੰਨੇ ਹੀ ਮੈਂ ਵਾਰ-ਵਾਰ ਜਿਵੇਂ ਆਪਾਂ ਪਹਿਲਾਂ ਵੀ ਬੇਨਤੀ ਕਰ ਰਹੇ ਹਾਂ ਕਿ ਡੇਰਾ ਬਹੁਤ ਵੱਡਾ ਹੈ, ਇੱਥੇ ਇੱਕ ਘੰਟੇ 'ਚ ਜਾਂ ਦੋ ਘੰਟਿਆਂ 'ਚ ਵੇਖਣ ਵਾਲਾ ਨਹੀਂ। ਤੇ ਸੰਗਤ ਨੂੰ ਇਹ ਵੀ ਵਾਰ-ਵਾਰ ਬੇਨਤੀ ਕਰਾਂਗੇ ਕਿ ਬੇਫਿਕਰ ਹੋ ਕੇ ਦੇਸ਼ ਵਿਦੇਸ਼ 'ਚੋਂ ਕੋਈ ਵੀ ਆਉਂਦਾ ਸੰਗਰੂਰ ਰੋਡ 'ਤੇ ਜਾਂ ਭਵਾਨੀਗੜ੍ਹ ਏਰੀਏ ਦੇ ਵਿੱਚ, ਤਾਂ ਉਹ ਬੇਝਿਜਕ ਕਿਸੇ ਵੀ ਸਮੇਂ ਇੱਥੇ ਆਣ ਕੇ ਗੁਰੂ ਘਰ ਦੇ ਵਿੱਚ ਠਹਿਰ ਸਕਦਾ। ਬੇਸ਼ੱਕ ਸੰਗਤ ਸੌ ਬੰਦਾ, ਦੋ ਸੌ ਬੰਦਾ, ਪੰਜਾਹ ਬੰਦੇ ਨੇ ਤੇ ਇੱਥੇ ਆਰਾਮ ਨਾਲ ਆਰਾਮ ਕਰਕੇ ਲੰਗਰ ਛਕ ਕੇ ਤੁਸੀਂ ਆਲੇ ਦੁਆਲੇ ਜਿਵੇਂ ਗੁਰਦੁਆਰਾ ਨਾਨਕਿਆਣਾ ਸਾਹਿਬ ਹੈ ਜਾਂ ਗੁਰਦੁਆਰਾ ਘਰਾਚੋਂ ਹੈ, ਆਲੋ ਅਰਕ ਸਾਹਿਬ ਹੈ, ਫੱਗੂ ਵਾਲੇ ਹੈ, ਮਤਲਬ ਵੱਖ-ਵੱਖ ਥਾਵਾਂ ਤੇ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ, ਇਹਨਾਂ ਗੁਰੂ ਘਰਾਂ ਦੇ ਤੁਸੀਂ ਦਰਸ਼ਨ ਵੀ ਕਰ ਸਕਦੇ ਹੋ। ਤੇ ਆਪਾਂ ਚੱਲਦੇ ਚੱਲਦੇ ਇੱਕ ਝਾਤ ਮਰਵਾਉਂਦੇ ਹਾਂ ਜੀ, ਜਿਹੜੀ ਫਿਜ਼ੀਓਥੈਰੇਪੀ ਸੈਂਟਰ ਹੈ ਬਾਬਾ ਜੀ ਹੋਰਾਂ ਦਾ, ਉੱਥੇ ਵੀ ਤੁਹਾਨੂੰ ਰੂਬਰੂ ਕਰਦੇ ਹਾਂ।